ਜਿਹੜਾ ਇਸ ਸਮੇਂ ਚੀਕੂ ਦੇ ਬੂਟਿਆਂ ਨੇ ਜਿਹੜਾ ਫਲ ਚੱਕਣਾ ਸ਼ੁਰੂ ਕਰ ਲੈਣਾ ਗਾ ਤੇ ਕਾਫੀ ਸਾਰੇ ਜਿਹੜੇ ਦੋਸਤਾਂ ਦੇ ਸਵਾਲ ਆ ਰਹੇ ਨੇ ਕਿ ਉਹਨਾਂ ਦੇ ਜਿਹੜੇ ਚੀਕੂ ਦੇ ਬੂਟੇ ਉੱਪਰ ਫਲ ਬਣਦਾ ਗਾ, ਪਰ ਜਿਹੜਾ ਫੁੱਲ ਝੜ ਜਾਂਦੇ ਨੇਗੇ, ਗਾਹਾਂ ਜਿਹੜਾ ਫੁੱਲ ਫਲ ਦੇ ਵਿੱਚ ਤਬਦੀਲ ਨਹੀਂ ਹੁੰਦਾ ਗਾ। ਇਸ ਵੀਡੀਓ ਦੇ ਵਿੱਚ ਜਿਹੜੀ ਗੱਲ ਕਰਾਂਗੇ ਉਹ ਇਹ ਹੈਗੀ ਕਿ ਕਿਸ ਤਰ੍ਹਾਂ ਆਪਾਂ ਖਾਦ ਖੁਰਾਕ ਦੇ ਕੇ ਬੂਟੇ ਤੋਂ ਚੰਗੀ ਤਰ੍ਹਾਂ ਫਲ ਲੈ ਸਕਦੇ ਹਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਜਿਹੜੀਆਂ ਜਾਣਕਾਰੀਆਂ ਅਸੀਂ ਫਲਾਂ ਵਾਲੇ ਪੌਦਿਆਂ ਸੰਬੰਧੀ ਤੁਹਾਡੇ ਤੱਕ ਲੈ ਕੇ ਆਉਣੇ ਆ ਉਹ ਆਸਾਨੀ ਨਾਲ ਤੁਸੀਂ ਦੇਖ ਸਕੋ। ਤੇ ਹੁਣ ਆਪਾਂ ਗੱਲ ਕਰ ਲਈਏ ਜੀ ਚੀਕੂ ਦੇ ਬੂਟੇ ਬਾਰੇ। ਜਿਹੜੀ ਇਹ ਵੈਰਾਈਟੀ ਹੈਗੀ ਕਾਲਾ ਪੱਤੀ ਵੈਰਾਈਟੀ ਹੈਗੀ, ਕਾਫੀ ਵਧੀਆ ਵੈਰਾਈਟੀ ਹੈਗੀ, ਛੇਤੀ ਫਲ ਆਉਣਾ ਸ਼ੁਰੂ ਹੋ ਜਾਂਦਾ ਹੈਗਾ। ਬੂਟੇ ਦੀ ਏਜ ਲਗਭਗ ਸਾਢੇ ਤਿੰਨ ਸਾਲ ਦੀ ਹੈਗੀ ਹੈ ਜੀ। ਤੇ ਜਿਹੜਾ ਇਹਦੇ 'ਚ ਖਾਦ ਖੁਰਾਕ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਜੇਕਰ ਇਨਸਾਨ ਚੰਗੀ ਤਰ੍ਹਾਂ ਭੋਜਨ ਨਹੀਂ ਖਾਊਗਾ ਤਾਂ ਉਹਦੇ ਵਿੱਚ ਕਮਜ਼ੋਰੀ ਆ ਜਾਂਦੀ ਆ, ਉਹੀ ਗੱਲ ਜਿਹੜੀ ਬੂਟਿਆਂ ਦੇ ਵਿੱਚ ਹੁੰਦੀ ਹੈਗੀ। ਜਦੋਂ ਆਪਾਂ ਚੰਗੀ ਖਾਦ ਖੁਰਾਕ ਇਹਨਾਂ ਨੂੰ ਨਹੀਂ ਦਿੰਦੇ ਤੇ ਸਿਰਫ ਆਪਾਂ ਫਲ ਦੀ ਕਾਮਨਾ ਰੱਖਦੇ ਹਾਂ ਤਾਂ ਉਹ ਜਿਹੜਾ ਫਲ ਆਉਣਾ ਅਸੰਭਵ ਹੁੰਦਾ ਜੀ। ਆਪਾਂ ਨੂੰ ਜਿਹੜਾ ਇਹਨਾਂ ਨੂੰ ਚੰਗੀ ਖਾਦ ਖੁਰਾਕ ਦੇਣ ਦੀ ਲੋੜ ਹੈਗੀ। ਜਿਹੜੀ ਮੇਨ ਰੂੜੀ ਦੀ ਰੇਹ ਹੈਗੀ ਉਹ ਇਹਨਾਂ ਨੂੰ ਦਸੰਬਰ ਅਤੇ ਜਨਵਰੀ ਦੇ ਸਮੇਂ ਜਿਹੜਾ ਚੀਕੂ ਦੇ ਬੂਟੇ ਨੂੰ ਆਪਾਂ ਦੇਣੀ ਹੁੰਦੀ ਹੈਗੀ। ਜਿਹੜਾ ਇੱਕ ਤੋਂ ਲੈ ਕੇ ਤਿੰਨ ਸਾਲ ਦਾ ਬੂਟਾ ਗਾ ਉਹਨੂੰ ਤੁਸੀਂ ਜਿਹੜੀ ਦਸ ਤੋਂ ਲੈ ਕੇ ਤੀਹ ਕਿੱਲੋ ਤੱਕ ਜਿਹੜੀ ਜਿਹੜੀ ਰੂੜੀ ਦੀ ਰੇਹ ਆ ਵਧੀਆ ਪਚੀ ਹੋਈ ਗਲੀ ਸੜੀ ਉਹ ਪਾ ਸਕਦੇ ਹੋਗੇ। ਤੇ ਇਹਨੂੰ ਪਾਉਣ ਦਾ ਤਰੀਕਾ ਜੜ ਤੋਂ ਥੋੜ੍ਹਾ ਦੂਰ ਤੁਸੀਂ ਖਾਈ ਕਰਕੇ ਉਹਦੇ ਵਿੱਚ ਰਲਾ ਕੇ ਮਿੱਟੀ ਦੇ ਵਿੱਚ ਤੇ ਦੁਬਾਰੇ ਖਾਈ ਨੂੰ ਭਰ ਦੇਣਾ ਗਾ, ਉਹ ਜਿਹੜਾ ਇਹਦਾ ਸਹੀ ਤਰੀਕਾ ਪਾਉਣ ਦਾ। ਤੇ ਅੱਜ ਜਿਹੜੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਜਿਹੜੀ ਹੁਣ ਦੀ ਖਾਦ ਖੁਰਾਕ ਬਾਰੇ ਲੈ ਕੇ ਆਏ ਆ, ਕਿਉਂਕਿ ਹੁਣ ਫੁੱਲ ਚੱਕਣਾ ਗਾ, ਉਹਨੂੰ ਫਲ ਵਿੱਚ ਫੁੱਲ ਨੇ ਤਬਦੀਲ ਹੋਣਾ ਗਾ, ਉਹਦੇ ਲਈ ਜਿਹੜੇ ਸਾਰੇ ਤੱਤਾਂ ਦੀ ਲੋੜ ਬੂਟੇ ਨੂੰ ਪੈਂਦੀ ਹੈਗੀ ਉਹ ਆਪਾਂ ਕਿਸ ਤਰ੍ਹਾਂ ਪੂਰੇ ਕਰ ਸਕਦੇ ਹਾਂ। ਘਰ ਦੇ ਵਿੱਚ ਹੀ ਤੁਹਾਡੇ ਕੋਲ ਜਿਹੜੀਆਂ ਚੀਜ਼ਾਂ ਮੌਜੂਦ ਹੋਣਗੀਆਂ ਉਹਨਾਂ ਚੀਜ਼ਾਂ ਦੀ ਮਦਦ ਦੇ ਨਾਲ ਤੁਸੀਂ ਇਹ ਕੰਮ ਕਰ ਸਕਦੇ ਹੋਗੇ। ਸਭ ਤੋਂ ਪਹਿਲਾਂ ਜਿਹੜੇ ਆਸੇ-ਪਾਸੇ ਤੁਸੀਂ ਖਾਈ ਬਣਾਉਣੀ ਹੈਗੀ, ਖਾਈ ਤੁਸੀਂ ਇਹ ਤੋਂ ਲਗਭਗ ਜਿੱਥੋਂ ਤੱਕ ਇਹਦੀ ਛਤਰੀ ਹੈ ਬੂਟੇ ਦੀ ਉੱਥੇ ਡੇਢ ਫੁੱਟ ਚੌੜੀ ਖਾਈ ਤੁਸੀਂ ਕੱਢਣੀ ਹੈਗੀ। ਲਗਭਗ ਛੇ ਤੋਂ ਅੱਠ ਇੰਚ ਫੁੱਟ ਤੱਕ ਤੁਸੀਂ ਡੂੰਘੀ ਕੱਢਣੀ ਹੈ। ਜੇ ਤਣੇ ਆਉਂਦੇ ਆ ਤਾਂ ਉਸ ਹਿਸਾਬ ਨਾਲ ਥੋੜ੍ਹੀ ਜਿਹੀ ਉਹਨੂੰ ਤੁਸੀਂ ਦੂਰ ਕਰ ਸਕਦੇ ਹੋ, ਤਣੇ ਨਹੀਂ ਵੱਢਣੇ ਬੂਟੇ ਦੇ। ਖਾਈ ਬਣਾਉਣ ਤੋਂ ਬਾਅਦ ਨੀਚੇ ਤੁਸੀਂ ਕਲੀ ਤੇ ਖਲ ਜਿਹੜੀਆਂ ਆਪਣੇ ਕੋਲੇ ਮਿਕਸਚਰ ਬਣਾਇਆ ਹੋਇਆ ਗਾ ਉਹ ਚੀਜ਼ ਨੂੰ ਮੁੱਠੀ ਦੇ ਨਾਲ ਕੇਰ ਦੇਣਾ ਗਾ। ਨੀਚੇ ਕੇਰਨ ਤੋਂ ਬਾਅਦ ਉੱਪਰ ਸੁੱਕਾ ਥੋੜ੍ਹਾ ਜਿਹਾ ਘਾਹ ਫੂਸ ਪਾ ਦੇਣਾ ਗਾ। ਘਾਹ ਫੂਸ ਦੇ ਉੱਪਰ ਵੇਸਟ ਡੀਕੰਪੋਜ਼ਰ ਪਾ ਸਕਦੇ ਹੋ, ਜਿਵੇਂ ਸਾਡੇ ਕੋਲੇ ਬਹੁਤ ਤੱਤੀ ਘੋਲ ਬਣਿਆ ਹੋਇਆ ਇਹ ਪਾ ਸਕਦੇ ਹਾਂ। ਜੇ ਦੋਨਾਂ ਚੀਜ਼ਾਂ ਤੋਂ ਤੁਹਾਡੇ ਕੋਲ ਕੋਈ ਨਹੀਂ ਹੈਗੀ ਤਾਂ ਤੁਸੀਂ ਪਾਣੀ ਦੇ ਵਿੱਚ ਗੁੜ ਘੋਲ ਕੇ ਉਹ ਜਿਹੜਾ ਸੁੱਕਾ ਘਾਹ ਫੂਸ ਪਾਇਆ ਗਾ ਉਹਦੇ ਉੱਪਰ ਤੁਸੀਂ ਪਾ ਦੇਣਾ ਗਾ। ਉਦੋਂ ਬਾਅਦ ਛੋਟੀ ਤਹਿ ਮਿੱਟੀ ਦੀ ਲਾਉਣੀ ਹੈ ਜੀ। ਮਿੱਟੀ ਦੀ ਤਹਿ ਲਾਉਣ ਤੋਂ ਬਾਅਦ ਤੁਸੀਂ ਵਰਮੀ ਕੰਪੋਸਟ ਪਾ ਸਕਦੇ ਹੋਗੇ। ਜੇਕਰ ਤੁਹਾਡੇ ਕੋਲ ਵਰਮੀ ਕੰਪੋਸਟ ਨਹੀਂ ਤਾਂ ਤੁਸੀਂ ਇੱਕ ਹਰੇ ਪੱਤਿਆਂ ਦੀ ਜਿਹੜੀ ਤਹਿ ਬਣਾ ਸਕਦੇ ਹੋਗੇ। ਹਰੇ ਪੱਤੇ ਕੱਟਣੇ ਹੈਗੇ, ਘਾਹ ਫੂਸ ਹੋ ਸਕਦਾ ਹੈਗਾ ਵਾ ਇਕੱਲਾ ਖੱਬਲ ਨੂੰ ਛੱਡ ਕੇ ਬਾਕੀ ਕੋਈ ਵੀ ਚੀਜ਼ ਹੋਵੇ ਉਹ ਤੁਸੀਂ ਕੱਟਣੀ ਹੈਗੀ। ਚੌੜੇ ਪੱਤੇ ਵਾਲੇ ਪਤਲੇ ਪੱਤੇ ਵਾਲੀ ਕੋਈ ਹੋਵੇ ਉਹਦੀ ਤੁਸੀਂ ਇੰਨੀ ਇੰਨੀ ਜਿਹੜੀ ਦੋ ਦੋ ਇੰਚ ਤਹਿ ਬਣਾ ਦੇਣੀ ਹੈਗੀ।
ਮਿੱਟੀ ਦੀ ਤਹਿ ਲਾਉਣ ਤੋਂ ਬਾਅਦ ਉਹਦੇ ਉੱਪਰ ਫਿਰ ਤੁਸੀਂ ਮਿੱਟੀ ਪਾ ਦੇਣੀ ਹੈਗੀ। ਥੋੜ੍ਹਾ ਬਹੁਤਾ ਗੁੜ ਦਾ ਜਿਹੜਾ ਪਾਣੀ ਬਣਾਇਆ ਹੋਊ ਜਾਂ ਵਰਮੀ ਕੰਪੋਸਟ ਦੇ ਉੱਪ ਪਾਉਣੀ ਹੈਗੀ, ਉਹ ਵੀ ਪਾ ਸਕਦੇ ਹੋ, ਜਾਂ ਉਸ ਤੋਂ ਇਲਾਵਾ ਤੁਸੀਂ ਜਿਹੜਾ ਆਪਣਾ ਡੀਕੰਪੋਜ਼ਰ ਜਾਂ ਕੋਈ ਜਿਸ ਤਰ੍ਹਾਂ ਆਪਾਂ ਇਹ ਘੋਲ ਬਣਾਉਣੇ ਹੈਗੇ, ਉਹ ਵੀ ਤੁਸੀਂ ਜਿਹੜਾ ਪਾ ਸਕਦੇ ਹੋਗੇ। ਇਹਦੀ ਤਹਿ ਲਾਉਣ ਤੋਂ ਬਾਅਦ ਤੁਸੀਂ ਫੇਰ ਹਲਕੀ ਤਹਿ ਮਿੱਟੀ ਦੀ ਲਾਉਣੀ ਹੈਗੀ। ਇਸ ਤਰ੍ਹਾਂ ਤਹਿਾਂ ਲਾਉਂਦੇ ਲਾਉਂਦੇ ਟੋਏ ਨੂੰ ਪੂਰੀ ਤਰ੍ਹਾਂ ਜਿਹੜਾ ਜਿਹੜੀ ਖਾਈ ਬਣਾਈ ਹੋਊਗੀ ਤੁਸੀਂ ਗੋਲਾਈ ਦੇ ਵਿੱਚ, ਉਹਨੂੰ ਭਰ ਦੇਣਾ ਜੀ। ਤੇ ਇਹ ਜਿਹੜੀ ਆਪਾਂ ਖਾਦ ਖੁਰਾਕ ਬਾਰੇ ਗੱਲ ਕੀਤੀ ਇਸ ਵੀਡੀਓ ਦੇ ਵਿੱਚ, ਇਹ ਤੁਸੀਂ ਜੜ੍ਹਾਂ ਰਾਹੀਂ ਜਿਹੜੀ ਬੂਟੇ ਨੂੰ ਦੇਣੀ ਹੈਗੀ। ਉੱਪਰ ਛਿੜਕਾਅ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਖਲ ਦਾ ਪਾਣੀ, ਕਲੀ ਦਾ ਪਾਣੀ ਤੇ ਆਪਣਾ ਪਾਥੀਆਂ ਦਾ ਪਾਣੀ ਹੋ ਗਿਆ, ਇਹ ਚੀਜ਼ਾਂ ਦਾ ਉੱਪਰ ਛਿੜਕਾਅ ਹੁੰਦਾ ਵਾ। ਉਹਦੇ ਸੰਬੰਧੀ ਛੇਤੀ ਇੱਕ ਹੋਰ ਵੀਡੀਓ ਆਪਾਂ ਜਿਹੜੀ ਇਹਦੇ ਤੇ ਤਿਆਰ ਕਰ ਦੇਵਾਂਗੇ ਤੇ ਤੁਹਾਡੇ ਤੱਕ ਪਹੁੰਚ ਜਾਊਗੀ। ਉਮੀਦ ਕਰਦੇ ਹਾਂ ਇਸ ਵੀਡੀਓ ਦੇ ਵਿੱਚ ਜਿਹੜੀ ਅਸੀਂ ਗੱਲਬਾਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈਗੀ ਵੀ ਕਿਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਖਾਦ ਖੁਰਾਕ ਦੇਣੀ ਹੈਗੀ, ਉਹ ਤੁਹਾਡੇ ਤੱਕ ਜਿਹੜੀ ਸਹੀ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ। ਜੇਕਰ ਉਸ ਤੋਂ ਇਲਾਵਾ ਵੀ ਤੁਹਾਡਾ ਕੋਈ ਸਵਾਲ ਹੈਗਾ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੀ ਮਦਦ ਕਰਨ ਦੀ। ਤੇ ਇੱਕ ਇਹਦੇ 'ਚ ਗੱਲ ਜਿਹੜੀ ਨੋਟ ਕਰਨ ਵਾਲੀ ਉਹ ਇਹ ਹੈ ਕਿ ਜਿਹੜੇ ਪੌਦੇ ਹੈਗੇ ਉਹ ਸਹੀ ਕਿਸਮ ਦੇ ਲੱਗੇ ਹੋਏ ਹੋਣੇ ਬਹੁਤ ਜ਼ਰੂਰੀ ਹੈਗੇ। ਕਈ ਵਾਰ ਹੋਰ ਰਾਜਾਂ ਦੀਆਂ ਕਿਸਮਾਂ, ਜਿੱਥੇ ਮੌਸਮ ਆਪਣੇ ਨਾਲੋਂ ਵੱਖਰਾ ਗਾ, ਉਹ ਆਪਣਾ ਏਰੀਏ ਦੇ ਵਿੱਚ ਲਾ ਲੈਂਦੇ ਆ ਤੇ ਉਹਨਾਂ ਦੀ ਗਰੋਥ ਬਹੁਤ ਸੋਹਣੀ ਹੁੰਦੀ ਆ, ਦੇਖਣ ਦੇ ਵਿੱਚ ਬੂਟੇ ਬਹੁਤ ਹੈਲਦੀ ਲੱਗਦੇ ਆ, ਪਰ ਜਿਹੜਾ ਫਲ ਆਉਣ ਵੇਲੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ ਕਿਉਂਕਿ ਉਹਨਾਂ ਨੂੰ ਟੈਂਪਰੇਚਰ ਸੂਟ ਨਹੀਂ ਕਰਦਾ ਹੈਗਾ। ਇਸ ਕਰਕੇ ਜਿਹੜੀਆਂ ਆਪਣੇ ਰਾਜ ਦੇ ਜਾਂ ਆਪਣੇ ਪੰਜਾਬ ਲਈ ਜਾਂ ਹਰਿਆਣੇ ਲਈ, ਕਿਉਂਕਿ ਆਪਣਾ ਰਲਦਾ ਮਿਲਦਾ ਜਾਂ ਮੌਸਮ, ਆਪਣੇ ਲਈ ਜਿਹੜੀਆਂ ਕਿਸਮਾਂ ਨੇਗੀਆਂ ਜਿਹੜੀਆਂ ਮੰਨ ਲਓ ਵੀ ਰਿਕਮੈਂਡਡ, ਉਹੀ ਕਿਸਮਾਂ ਆਪਾਂ ਨੂੰ ਆਪਣੇ ਖੇਤ ਦੇ ਵਿੱਚ ਲਾਉਣੀਆਂ ਚਾਹੀਦੀਆਂ ਜੀ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਕਿਸਮਾਂ ਗੀਆਂ ਉਹ ਲਗਭਗ ਸਾਰੀਆਂ ਆਪਣੇ ਕੋਲ ਆਪਣੇ ਫਾਰਮ ਦੇ ਉੱਪਰ ਵੀ ਮੌਜੂਦ ਨੇ, ਤੁਸੀਂ ਆਪਣੇ ਕੋਲੋਂ ਵੀ ਖਰੀਦ ਸਕਦੇ ਹੋ ਜਾਂ ਕਿਸੇ ਵੀ ਭਰੋਸੇਯੋਗ ਨਰਸਰੀ ਤੋਂ ਖਰੀਦ ਕੇ ਲਾਓ, ਪਰ ਕਿਸਮ ਉਹ ਲਾਓ ਜਿਹੜੀ ਪੰਜਾਬ ਲਈ ਅਨੁਕੂਲ ਹੈਗੀ ਹੈ ਜੀ। ਧੰਨਵਾਦ।